ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਨ ਸਾਹਿਬ, ਮੈਂ ਜਾਣਨਾ ਚਾਹੁੰਦਾ ਵੀ ਤਕੋਨੀਆਂ ਦੇ ਵਿੱਚ ਇੱਕ ਬਹੁਤ ਦੁਰਭਾਗਿਆਪੂਰਨ ਘਟਨਾ ਹੋਈ ਸੀ, ਜਿਹੜੀ ਇਨਸੀਡੈਂਟ ਹੋਇਆ ਸੀ, ਉਹਦੇ ਵਿੱਚ ਗਵਾਹੀਆਂ ਵੀ ਹੋਣ ਵਾਲੀਆਂ ਨੇ, ਉਹਦੇ ਵਿੱਚ ਕੁਛ ਜਿਹੜਾ ਕੇਸ ਚੱਲ ਰਿਹਾ ਵਾ ਉਹਦੇ ਉੱਤੇ ਡਿਸੀਜਨ ਆਉਣੇ ਵੀ ਬਾਕੀ ਨੇ, ਉਹਦੇ ਵਿੱਚ ਜ਼ਖਮੀਆਂ ਨੂੰ ਜਾਂ ਜਿਹੜੇ ਉਹਦੇ ਵਿੱਚ ਚੋਟਲ ਹੋਏ ਹਨ ਗੰਭੀਰ ਰੂਪ ਦੇ ਵਿੱਚ, ਉਹਨਾਂ ਨੂੰ ਮੁਆਵਜ਼ਾ ਵੀ ਮਿਲਣਾ ਸੀ, ਠੀਕ ਹੈ ਜੀ, ਪਰ ਉਹ ਉਹ ਵੀ ਨਹੀਂ ਮਿਲਿਆ। ਉਹਦੇ ਉੱਤੇ ਉਹਨਾਂ ਸਾਰੀਆਂ ਨੇ ਗੱਲਬਾਤ ਕਰਨਾ ਵੀ ਇਸ ਸਮੇਂ ਸੰਯੁਕਤ ਮੋਰਚਾ ਕਿੱਥੇ ਆ, ਕੀ ਸੰਯੁਕਤ ਮੋਰਚਾ ਤਿਕੋਣਿਆਂ ਦੀ ਲੜਾਈ ਅਜੇ ਵੀ ਲੜ ਰਿਹਾ ਵਾ ਕਿ ਨਹੀਂ ਲੜ ਰਿਹਾ, ਜਾਂ ਸੰਯੁਕਤ ਮੋਰਚਾ ਜਿਹੜਾ ਵਾ ਡਿਸਮੈਂਟਲ ਹੋ ਗਿਆ ਵਾ?
ਨਹੀਂ, ਦੇਖੋ ਜੀ, ਮੈਂ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਸੰਯੁਕਤ ਕਿਸਾਨ ਮੋਰਚਾ ਕਿਸਾਨਾਂ ਦੀ ਲੜਾਈ ਲੜ ਰਿਹਾ ਔਰ ਬਹੁਤ ਮਜ਼ਬੂਤੀ ਨਾਲ ਲੜ ਰਿਹਾ ਔਰ ਉਮੀਦ ਹੈ ਕਿ ਅਖੀਰ ਤੱਕ ਸੰਯੁਕਤ ਕਿਸਾਨ ਮੋਰਚਾ ਕਿਸਾਨਾਂ ਦੇ ਨਾਲ ਖੜ੍ਹਾ ਰਹੂਗਾ। ਔਰ ਜਿੱਥੋਂ ਤੱਕ ਕੇਸ ਦੀ ਗੱਲ ਹੈ, ਕੇਸ ਦੇ ਵਿੱਚ ਲਗਾਤਾਰ ਗਵਾਹੀਆਂ ਚੱਲ ਰਹੀਆਂ ਕਿਸਾਨਾਂ ਵੱਲੋਂ ਔਰ ਲਗਭਗ ਉੱਨੀ ਗਵਾਹੀਆਂ ਹੋ ਚੁੱਕੀਆਂ ਨੇ।
ਗਵਾਹ ਟੋਟਲ ਕਿੰਨੇ ਨੇ ਜੀ?
ਟੋਟਲ ਤਾਂ ਗਵਾਹ ਛਿਆਨਵੇਂ ਹੈ।
ਛਿਆਨਵੇਂ ਗਵਾਹ ਨੇ।
ਹਾਂਜੀ, ਛਿਆਨਵੇਂ ਗਵਾਹ ਹੈ, ਲੇਕਿਨ ਅਜੇ ਤੱਕ ਉੱਨੀ ਗਵਾਹੀਆਂ ਹੋ ਗਈਆਂ ਨੇ।
ਮਤਲਬ ਤੁਹਾਨੂੰ ਲੱਗਦਾ ਨਹੀਂ ਵੀ ਚਾਰ ਸਾਲ ਦੇ ਵਿੱਚ ਉੱਨੀ ਗਵਾਹੀਆਂ ਹੀ ਹੋ ਪਈਆਂ ਨੇ?
ਹਾਂ, ਬਿਲਕੁਲ, ਇਹ ਕੋਰਟ ਦਾ ਜਿਹੜਾ ਪ੍ਰੋਸੀਜਰ ਹੁੰਦਾ ਹੈ, ਉਹ ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕੋਰਟ ਨੂੰ ਦੇਖਣੀਆਂ ਹੁੰਦੀਆਂ ਨੇ। ਕਈ ਵਾਰ ਛੁੱਟੀਆਂ ਹੋ ਜਾਂਦੀਆਂ ਵਿੱਚ, ਫਿਰ ਦੋ ਦੋਵਾਂ ਪੱਖ ਤੋਂ ਗਵਾਹੀ ਹੁੰਦੀ ਹੈ, ਦੂਸਰੇ ਪੱਖ ਦੀ ਵੀ ਹੁੰਦੀ ਹੈ ਔਰ ਇੱਧਰ ਵੀ ਦੋ ਸੌ ਉੱਨੀ ਔਰ ਦੋ ਸੌ ਵੀਹ ਦੋ ਕੇਸ ਹੈ ਅਤੇ ਇਸ ਕਰਕੇ ਸਾਰੀਆਂ ਗਵਾਹੀਆਂ ਜਿਹੜੀਆਂ ਹੋਈ ਜਾ ਰਹੀਆਂ ਔਰ ਸਾਡੇ ਵਕੀਲ ਜਿਹੜੇ ਬਹੁਤ ਮਜ਼ਬੂਤੀ ਨਾਲ ਕੇਸ ਨੂੰ ਲੜ ਰਹੇ ਆ ਔਰ ਸਾਰੇ ਹੀ ਕਿਸਾਨਾਂ ਦਾ ਇਸ ਕੇਸ ਦੇ ਉੱਤੇ, ਕਿਉਂਕਿ ਪੂਰੀ ਦੁਨੀਆ ਦੇ ਵਿੱਚ ਇਹ ਗੱਲ ਗਈ ਸੀ ਕਿ ਕਿਸਾਨਾਂ ਨੂੰ ਕਿਸ ਤਰੀਕੇ ਨਾਲ ਇੱਕ ਉੱਥੋਂ ਦੇ ਅਹੰਕਾਰੀ ਮੰਤਰੀ ਨੇ ਹੰਕਾਰ ਦੇ ਵਿੱਚ ਆ ਕੇ ਕਿਸਾਨਾਂ ਦਾ ਕਿਸ ਤਰੀਕੇ ਨਾਲ ਉੱਥੇ ਉਹਨਾਂ ਨੂੰ ਦਰੜਤਾ ਗੱਡੀਆਂ ਹੇਠਾਂ, ਤਾਂ ਉਹ ਪੂਰੀ ਦੁਨੀਆ ਦੇ ਵਿੱਚ ਗੱਲ ਗਈ। ਸਾਰੀ ਦੁਨੀਆ ਵਾਕਿਫ ਔਰ ਸਾਰੀਆਂ ਦੁਨੀਆ ਦੀਆਂ ਨਜ਼ਰਾਂ ਇਸ ਕੇਸ ਦੇ ਉੱਤੇ ਹੈ ਔਰ ਬਹੁਤ ਮਜ਼ਬੂਤੀ ਨਾਲ ਉੱਥੇ ਲੋਕਲ ਟੀਮ ਵੀ ਸਾਡੀ ਭਾਰਤੀ ਕਿਸਾਨ ਯੂਨੀਅਨ ਔਰ ਸੰਯੁਕਤ ਕਿਸਾਨ ਮੋਰਚਾ ਦੀ ਇਹਨੂੰ ਬੜੇ ਮਜ਼ਬੂਤੀ ਨਾਲ ਲੜ ਰਹੇ ਨੇ ਔਰ ਸਾਡਾ ਪੱਖ ਬਹੁਤ ਮਜ਼ਬੂਤ ਹੈ।
ਤੁਸੀਂ ਕਿਹਾ ਹੰਕਾਰੀ ਮੰਤਰੀ ਨੇ ਦਰੜਤਾ ਕਿਸਾਨਾਂ ਨੂੰ, ਠੀਕ ਹੈ, ਉਹ 'ਚ ਕੋਈ ਦੋ ਰਾਏ ਨਹੀਂ ਗੀ, ਪਰ ਤੁਹਾਡਾ ਮੋਰਚਾ ਤਾਂ ਦਿੱਲੀ ਲੱਗਾ ਹੋਇਆ ਸੀ, ਤੁਸੀਂ ਤਿਕੋਣੀਆਂ ਕਿੱਦਾਂ ਲੜਾਈ ਲੈ ਕੇ ਪਹੁੰਚ ਗਏ? ਇਸ ਚੀਜ਼ ਨੂੰ ਟਾਲਿਆ ਨਹੀਂ ਜਾ, ਜਾ ਸਕਦਾ ਕੀ ਗੱਲ? ਕਿਉਂਕਿ ਉਹ ਵੇਖੋ ਇਲਜ਼ਾਮ ਤਰਾਸ਼ੀ ਤਾਂ ਬਹੁਤ ਹੋ ਰਹੀ ਸੀ ਉਸ ਸਮੇਂ, ਕਿਸਾਨ ਆਗੂ ਵੀ ਬਹੁਤ ਕੁਝ ਬੋਲ ਰਹੇ ਸਨ, ਵੱਧ ਚੜ੍ਹ ਕੇ। ਜੇ ਕੋਈ ਮੰਤਰੀ ਨੇ ਵੀ ਬੋਲਤਾ ਤਾਂ ਉਹਨੂੰ ਐਡੀ ਕਿਹੜੀ ਗੱਲ ਸੀ ਵੀ ਤੁਸੀਂ ਗੱਲ ਵਿਆਹੁਣ ਵਾਸਤੇ ਤੁਸੀਂ ਚਾਰ ਪੰਜ ਲੋਕਾਂ ਦੀ ਬਲੀ ਦੇ ਦਿੱਤੀ ਉੱਥੇ।
ਮੈਂ ਦੱਸ ਦੇਣਾ ਚਾਹੁੰਦਾ ਕਿ ਇਹ ਉਸ ਟਾਈਮ ਜਦੋਂ ਇਹ ਅੰਦੋਲਨ ਚੱਲਦਾ ਸੀ ਤਾਂ ਸੰਯੁਕਤ ਕਿਸਾਨ ਮੋਰਚਾ ਇੱਕ ਦਬਾਅ ਬਣਾਉਣ ਵਾਸਤੇ ਪੂਰੇ ਦੇਸ਼ ਦੇ ਵਿੱਚ ਇੱਕ ਦਬਾਅ ਬਣਾਉਣ ਲਈ ਇੱਕ ਪ੍ਰੋਗਰਾਮ ਉਲੀਕਿਆ ਗਿਆ ਸੀ, ਜਿਹਦੇ ਵਿੱਚ ਬੀਜੇਪੀ ਦੇ, ਕਿਉਂਕਿ ਬੀਜੇਪੀ ਦੀ ਸਰਕਾਰ ਹੈ ਸੈਂਟਰ ਦੇ ਵਿੱਚ ਵੀ ਔਰ ਯੂਪੀ ਦੇ ਵਿੱਚ ਵੀ, ਔਰ ਬੀਜੇਪੀ ਸਰਕਾਰ ਤੋਂ ਹੀ ਸਾਡੀ ਮੰਗ ਸੀ ਸੈਂਟਰ ਗੌਰਮੈਂਟ ਤੋਂ ਜਿਹੜਾ ਤਿੰਨ ਕਾਲੇ ਕਾਨੂੰਨ ਹੈ। ਉਹ ਇੱਕ ਸੰਯੁਕਤ ਕਿਸਾਨ ਮੋਰਚੇ ਦਾ ਹੀ ਪ੍ਰੋਗਰਾਮ ਸੀ ਕਿ ਜਿੱਥੇ ਜਿੱਥੇ ਵੀ ਸਰਕਾਰ ਦੇ ਮੰਤਰੀ ਜਾਂਦੇ ਆ, ਉੱਥੋਂ ਲੋਕਲ ਬਾਡੀ ਔਰ ਲੋਕਲ ਕਿਸਾਨ ਉਹਨਾਂ ਦਾ ਕਾਲੇ ਝੰਡੇ ਵਿਖਾ ਕੇ ਵਿਰੋਧ ਕਰ।
ਵਿਰੋਧ ਕਰਨ।
ਹਾਂ,
ਤੁਸੀਂ ਕਿਹਾ ਲੋਕਲ ਕਿਸਾਨ, ਪਰ ਉਹਦੇ ਵਿੱਚ ਤਾਂ ਦੋ ਸੌ ਢਾਈ ਸੌ ਕਿਲੋਮੀਟਰ ਤੋਂ ਕਿਸਾਨ ਆਗੂ ਤੁਹਾਡੇ ਚੱਲ ਕੇ ਉੱਥੇ ਪਹੁੰਚ ਗਏ। ਕੀ ਗੱਲ, ਉੱਥੇ ਲੋਕਲ ਕਿਸਾਨ ਉਹਨਾਂ ਦਾ ਵਿਰੋਧ ਨਹੀਂ ਸੀ ਕਰ ਸਕਦੇ? ਇੱਥੋਂ ਇਹਨਾਂ ਨੂੰ ਜਾਣ ਦੀ ਕਿਉਂ ਲੋੜ ਪੈ ਗਈ?
ਨਹੀਂ ਦੇਖੋ, ਉਹ ਇਸ ਤਰ੍ਹਾਂ ਹੁੰਦਾ ਹੈ ਕਿ ਜਿਵੇਂ ਜਿਹੜੀ ਜਿਹੜੀ ਜਥੇਬੰਦੀਆਂ ਦੇ ਜਿੱਥੇ ਜਿੱਥੇ ਲੋਕ ਹੁੰਦੇ ਨੇ, ਉਹ ਫਿਰ ਉਹਨਾਂ ਨੂੰ ਉੱਥੇ ਇਨਵਾਈਟ ਕੀਤਾ ਜਾਂਦਾ ਹੈ ਕਿ ਕਿਉਂਕਿ ਉਹ ਕੁਛ ਲੀਡਰ ਇੱਥੋਂ ਗਏ ਸੀਗੇ, ਤੁਸੀਂ ਉੱਤਰਾਖੰਡ ਦੀ ਗੱਲ ਕਰ ਰਹੇ ਹੋ, ਅਸੀਂ ਵੀ ਗਏ ਸੀ, ਅਤੇ ਉੱਥੋਂ ਲੋਕਾਂ ਨੇ ਇਨਵਾਈਟ ਕੀਤਾ ਸੀ ਕਿ ਤੁਸੀਂ ਵੀ ਆਓ, ਅਤੇ ਇੱਕ ਸ਼ਾਂਤਮਈ ਉਹ ਪ੍ਰੋਟੈਸਟ ਸੀਗਾ। ਜੋ ਵੀ ਲੋਕ ਸੀ ਉੱਥੇ, ਉਹਨਾਂ ਦੇ ਹੱਥ ਵਿੱਚ ਖਾਲੀ ਝੰਡੇ ਸੀਗੇ ਕਾਲੇ, ਔਰ ਕਾਲੇ ਝੰਡੇ ਲੈ ਕੇ ਵਿਰੋਧ ਕਰਦੇ ਸੀ ਸ਼ਾਂਤਮਈ ਤਰੀਕੇ ਨਾਲ, ਔਰ ਇੱਕ ਪਾਰਕ ਦੇ ਵਿੱਚ ਵਿਰੋਧ ਸੀ। ਲੇਕਿਨ ਕੁਛ ਲੋਕ ਜਦੋਂ ਸੜਕ 'ਤੇ ਵੀ ਜਦੋਂ ਜਾਇਜ਼ ਗੱਲ ਜ਼ਿਆਦਾ ਭੀੜ ਹੁੰਦੀ ਹੈ ਅਤੇ ਸੜਕ 'ਤੇ ਵੀ ਕੁਛ ਲੋਕ ਆ ਜਾਂਦੇ ਹੈ। ਜਦੋਂ ਕਿਸਾਨ ਵਾਪਸ ਆਉਂਦੇ ਸੀ ਉਸ ਟਾਈਮ ਇਹ ਘਟਨਾ ਹੋਈ ਹੈ, ਔਰ ਇਹ ਘਟਨਾ ਜਿਹੜੀ ਹੈ ਸੋਚੀ ਸਮਝੀ ਸਾਜ਼ਿਸ਼ ਤਹਿਤ ਹੋਈ ਹੈ, ਔਰ ਕਿਸਾਨਾਂ ਨੂੰ ਨੀਵਾਂ ਵਿਖਾਉਣ ਵਾਸਤੇ ਹੋਈ ਹੈ, ਕਿਸਾਨਾਂ ਨੂੰ ਕਮਜ਼ੋਰ ਕਰਨ ਵਾਸਤੇ ਹੋਈ ਹੈ। ਲੇਕਿਨ ਕਿਸਾਨ ਨਾ ਕਮਜ਼ੋਰ ਹੈ ਔਰ ਨਾ ਮਜਬੂਰ ਹੈ, ਕਿਸਾਨ ਜਿਹੜਾ ਮਜ਼ਬੂਤ ਹੈ, ਔਰ ਇਹ ਮਜ਼ਬੂਤੀ ਨਾਲ ਜਿਹੜਾ ਅਸੀਂ ਇਸ ਕੇਸ ਨੂੰ ਲੜ ਰਹੇ ਹਾਂ। ਹਾਂ, ਘਟਨਾ ਜਿਹੜੀ ਹੈ ਬਹੁਤ ਨਿੰਦਨੀय ਹੈ ਔਰ ਬਹੁਤ ਹੀ ਜ਼ਿਆਦਾ ਇਹਦੇ 'ਤੇ ਵਿਚਾਰ ਕਰਨ ਵਾਲੀ ਗੱਲ ਹੈ ਕਿ ਇਸ ਤਰੀਕੇ ਨਾਲ ਸੱਤਾ ਦੇ ਮੱਧ ਦੇ ਵਿੱਚ ਆ ਕੇ, ਸੱਤਾ ਦੇ ਹੰਕਾਰ ਵਿੱਚ ਆ ਕੇ ਸਰਕਾਰਾਂ ਕੀ ਕੁਛ ਕਰਦੀਆਂ ਨੇ। ਤਾਂ ਉਹ ਜਿਹੜਾ ਇੱਕ ਸੀਗਾ, ਇਸੇ ਲਈ ਫਿਰ ਸਾਰਾ ਪੂਰੀ ਦੁਨੀਆ, ਪੂਰਾ ਮੀਡੀਆ ਜਿਹੜਾ ਹੈ ਉੱਥੇ ਫੋਕਸ ਹੋ ਗਿਆ ਸੀ। ਤਾਂ ਉਹ ਮਜ਼ਬੂਤੀ ਨਾਲ ਸੰਯੁਕਤ ਕਿਸਾਨ ਮੋਰਚਾ ਇਹਨੂੰ ਲੜ ਰਿਹਾ ਹੈ ਔਰ ਇਹ ਅਸੀਂ ਮਜ਼ਬੂਤੀ ਨਾਲ ਇਹਨੂੰ ਕੇਸ ਨੂੰ ਲੜਾਂਗੇ।
ਬਿਲਕੁਲ ਜੀ, ਇਹ ਜਿਹੜੇ ਆਗੂ ਹੁੰਦੇ ਆ ਉਹਨਾਂ ਦੀ ਸੂਝ-ਬੂਝ ਹੁੰਦੀ ਆ ਵੀ ਅਸੀਂ ਕਿਤੇ ਵਿਰੋਧੀਆਂ ਦੀ ਸਾਜ਼ਿਸ਼ ਦੇ ਸ਼ਿਕਾਰ ਨਾ ਹੋ ਜਾਈਏ। ਉੱਥੇ ਮੈਂ ਕਹਾਂਗਾ ਇਹ ਤਕੋਨੀਆਂ ਦੇ ਵਿੱਚ ਜ਼ਰੂਰ ਅਸੀਂ ਵਿਰੋਧੀਆਂ ਦੀ ਸਾਜ਼ਿਸ਼ ਦੇ ਸ਼ਿਕਾਰ ਹੋ ਗਏ, ਉਹ ਚਾਲਾਂ ਨੂੰ ਨਹੀਂ ਸਮਝ ਪਾਏ। ਚਲੋ ਉਹਨੂੰ ਛੱਡ ਦਿੰਦੇ ਹਾਂ। ਹੁਣ ਤੁਸੀਂ ਕਹਿ ਰਹੇ ਹੋ ਵੀ ਬੜੀ ਮਜ਼ਬੂਤੀ ਦੇ ਨਾਲ ਸੰਯੁਕਤ ਮੋਰਚਾ ਲੜ ਰਿਹਾ ਵਾ। ਛਿਆਨਵੇਂ ਦੇ ਵਿੱਚੋਂ ਅਜੇ ਉੱਨੀ ਦੀ, ਚਾਰ ਸਾਲਾਂ ਦੇ ਵਿੱਚ ਉੱਨੀ ਲੋਕਾਂ ਦੀ ਗਵਾਹੀ ਹੋਈ ਹੈ ਸਿਰਫ ਅਜੇ ਤੱਕ, ਠੀਕ ਹੈ ਜੀ। ਅਤੇ ਫਿਰ ਕਿੰਨੀ ਕੁ ਮਜ਼ਬੂਤੀ ਦੇ ਨਾਲ ਲੜ ਰਿਹਾ, ਫਿਰ ਬਾਕੀ ਜਿਹੜੀਆਂ ਇੰਨੀਆਂ ਗਵਾਹੀਆਂ ਬਚੀਆਂ ਨੇ ਉਹ ਕਿੰਨਾ ਕੁ ਟਾਈਮ ਲੱਗੇਗਾ ਜਾ ਕੇ ਉਹਨਾਂ ਨੂੰ ਪੂਰਿਆਂ ਹੁੰਦਿਆਂ?
ਦੇਖੋ ਜੀ, ਇਹ ਚੀਜ਼ਾਂ ਹੁੰਦੀਆਂ ਨੇ, ਗਵਾਹੀਆਂ ਛਿਆਨਵੇਂ ਜ਼ਰੂਰ ਹੈ, ਲੇਕਿਨ ਬਹੁਤ ਸਾਰੀਆਂ ਗਵਾਹੀਆਂ ਉਹਦੇ ਵਿੱਚ ਇਹੋ ਜਿਹੀਆਂ ਹੁੰਦੀਆਂ ਨੇ ਕਿ ਜਿਨ੍ਹਾਂ ਦੀ ਜ਼ਰੂਰਤ ਨਹੀਂ ਹੁੰਦੀ। ਗਵਾਹੀ ਤਾਂ ਚਾਰ ਪੰਜ ਹੀ ਗਵਾਹੀਆਂ ਅਗਰ ਮਜ਼ਬੂਤੀ ਨਾਲ ਹੋ ਜਾਣ ਤਾਂ ਉਹ ਕੇਸ ਨੂੰ ਜਿਹੜਾ ਸਜ਼ਾ ਤੱਕ ਪਹੁੰਚਾਉਣ ਲਈ ਬਹੁਤ ਸਫੀਸ਼ੀਐਂਟ ਹੁੰਦੀਆਂ ਨੇ। ਲੇਕਿਨ ਇਹਦੇ 'ਚ ਉੱਨੀ ਗਵਾਹੀਆਂ ਸਾਡੀਆਂ ਬਹੁਤ ਮਜ਼ਬੂਤ ਹੋਈਆਂ ਨੇ, ਔਰ ਇਹ ਦੂਸਰੇ ਪੱਖ ਦੇ ਵਿੱਚ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਡਰ ਵੀ ਹੈ ਕਿ ਉੱਨੀ ਗਵਾਹੀਆਂ ਹੋ ਗਈਆਂ। ਬਾਕੀ ਅਸੀਂ ਜ਼ਿਆਦਾਤਰ ਗਵਾਹੀਆਂ ਨਹੀਂ ਕਰਾਵਾਂਗੇ, ਲੇਕਿਨ ਜਿੰਨੀਆਂ ਕੁ ਹੋ ਜਾਣਗੀਆਂ ਜਲਦ ਤੋਂ ਜਲਦ ਉਹਨਾਂ ਨੂੰ ਕਰਾਵਾਂਗੇ, ਕਿਉਂ ਟਰਾਇਲ ਜਿਹੜਾ ਚੱਲਣਾ ਹੈ ਚਾਰ ਸਾਲ ਜ਼ਰੂਰ।
ਇਹ ਚੀਜ਼ਾਂ ਕੌਣ ਤੈਅ ਕਰੇਗਾ ਵੀ ਕਿਹਦੀ ਗਵਾਹੀ ਕਰਾਉਣੀ ਹੈ, ਕਿਹਦੀ ਨਹੀਂ ਕਰਾਉਣੀ?
ਨਹੀਂ ਦੇਖੋ, ਇਹ ਤਾਂ ਵਕੀਲ ਹੀ ਤੈਅ ਕਰਨਗੇ, ਠੀਕ ਹੈ, ਵਕੀਲ ਤੈਅ ਕਰਨਗੇ। ਸਾਡੇ ਬਹੁਤ ਮਜ਼ਬੂਤ ਲਾਇਰ ਨੇ, ਵਕੀਲ ਨੇ, ਉਹ ਲੱਗੇ ਹੋਏ ਨੇ। ਜਿਹੜੀਆਂ ਮਜ਼ਬੂਤ ਗਵਾਹੀਆਂ ਹੋਣਗੀਆਂ ਉਹ ਕਰਾਈਆਂ ਜਾਣਗੀਆਂ, ਜਿਹੜੀ ਥੋੜ੍ਹੀ ਵੀ ਹਲਕੀ ਗਵਾਹੀ ਹੋਏਗੀ ਉਹ ਨਹੀਂ ਕਰਵਾਈ ਜਾਏਗੀ।
ਸਾਡੇ ਰੁਦਰਪੁਰ ਦੇ ਵੀ ਤਿੰਨ ਫੱਟੜ ਹੋਏ ਹਨ, ਚਾਰ ਹੋਏ ਸਨ। ਇੱਕ ਇੱਕ ਜਣਾ ਤਾਂ ਚਲੋ ਆਗੂ ਸੀ, ਨੇਤਾ ਸੀ, ਉਹਨੂੰ ਮੁਆਵਜ਼ਾ ਮਿਲ ਗਿਆ। ਬਾਕੀ ਤਿੰਨਾਂ ਜਣਿਆਂ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਉਹਨਾਂ ਦੀਆਂ ਗਵਾਹੀਆਂ ਵੀ ਨਹੀਂ ਹੋਈਆਂ ਅਜੇ ਤੱਕ। ਉਹ ਗਵਾਹੀ ਦੇ ਉਹ ਕਹਿੰਦੇ ਨੇ ਵੀ ਅਸੀਂ ਗਵਾਹੀ ਦੇਣ ਜਾਂਦੇ ਹਾਂ, ਸਾਡੀ ਗਵਾਹੀ ਕਟਵਾ ਦਿੱਤੀ ਜਾਂਦੀ ਆ। ਜਿਹੜਾ ਬੰਦਾ ਉੱਥੇ ਮੌਕੇ 'ਤੇ ਮੌਜੂਦ ਸੀ, ਉਹ ਫੱਟੜ ਵੀ ਹੋਇਆ ਸੀ, ਤਾਂ ਉਹਨਾਂ ਦੀ ਗਵਾਹੀਆਂ ਕਿਉਂ ਨਹੀਂ ਤੁਸੀਂ ਕਰਵਾ ਰਹੇ, ਕਿਉਂ ਕਟਵਾ ਰਹੇ ਜੇ?
ਨਹੀਂ, ਕਟਵਾਈ ਕਿਸੇ ਦੀ ਨਹੀਂ ਗਈ ਗਵਾਹੀ, ਗਵਾਹੀ ਕਿਸੇ ਦੀ ਨਹੀਂ ਕਟਵਾਈ ਗਈ। ਉਹਨਾਂ ਦਾ ਵੀ ਨੰਬਰ ਆ ਜਾਊਗਾ ਜਲਦੀ, ਕਿਉਂਕਿ ਉਹ ਕੋਰਟ ਦਾ ਇਹ ਪ੍ਰੋਸੀਜਰ ਹੁੰਦਾ, ਇਹਦੇ 'ਚ ਅਸੀਂ ਕੁਛ ਨਹੀਂ ਕਰ ਸਕਦੇ। ਜਿਵੇਂ ਸਾਡੇ ਵਕੀਲ ਕਹਿਣਗੇ ਉਸ ਹਿਸਾਬ ਨਾਲ ਉਹਨਾਂ ਦੀਆਂ ਗਵਾਹੀਆਂ ਕਰਾਈ ਜਾਣਗੀਆਂ। ਮੈਂ ਵੀ ਮਜ਼ਬੂਤ ਗਵਾਹ ਇੱਕ, ਅਤੇ ਮੇਰੀ ਵੀ ਗਵਾਹੀ ਅਜੇ ਤੱਕ ਨਹੀਂ ਹੋਈ। ਤਾਂ ਇਹ ਕਿ ਗਵਾਹੀਆਂ ਸਾਰੀਆਂ ਹੋਣਗੀਆਂ, ਮਜ਼ਬੂਤ ਗਵਾਹੀਆਂ ਸਾਰੀਆਂ ਕਰਾਵਾਂਗੇ। ਜਿਹੜੇ ਜਿਨ੍ਹਾਂ ਨੂੰ ਸੱਟਾਂ ਲੱਗੀਆਂ ਨੇ, ਫੱਟੜ ਲੱਗੀਆਂ ਹੋਏ ਨੇ, ਉਹਨਾਂ ਦੇ ਤਾਂ ਲਾਜ਼ਮੀ ਕਰਾਵਾਂਗੇ ਗਵਾਹੀ।
ਉਸ ਸਮੇਂ ਇਹ ਕਿਹਾ ਗਿਆ ਸੀ ਵੀ ਜੋ ਵੀ ਖਰਚਾ ਆਏਗਾ ਕੇਸ ਲਾਉਣ 'ਤੇ ਜਾਂ ਗਵਾਹਾਂ ਨੂੰ ਭੁਗਤਾਉਣ ਦੇ ਉੱਤੇ ਜਾਂ ਗਵਾਹਾਂ ਦਾ ਜੇ ਮੰਨ ਲਓ ਕਿ ਉਹਨਾਂ ਨੂੰ ਆਰਥਿਕ ਤੌਰ 'ਤੇ, ਨਿੱਜੀ ਤੌਰ 'ਤੇ ਵੀ ਲੋੜ ਪੈਂਦੀ ਹੈ, ਉਹ ਵੀ ਮਦਦ ਕੀਤੀ ਜਾਏਗੀ। ਅਤੇ ਹੁਣ ਜਿਹੜੇ ਗਵਾਹ ਇੱਥੋਂ ਜਾਂਦੇ ਨੇ ਦੋ ਸੌ ਕਿਲੋਮੀਟਰ ਪੈਂਡਾ ਮਾਰ ਕੇ, ਅਤੇ ਉਹ ਆਪਣੇ ਪੱਲਿਓਂ ਹੀ ਤੇਲ ਫੂਕ ਕੇ ਜਾ ਰਹੇ ਨੇ, ਆਪਣੇ ਪੱਲਿਓਂ ਹੀ ਖਰਚਾ ਕਰਕੇ ਜਾ ਰਹੇ, ਉਹਨਾਂ ਦੀ ਕੋਈ ਮਦਦ ਨਹੀਂ ਹੋ ਰਹੀ। ਅਤੇ ਮੈਂ ਕਹਿਣਾ ਚਾਹੁੰਦਾ ਵਾਂ, ਸੰਗਤ ਵੀ ਜਾਣਨਾ ਚਾਹੁੰਦੀ ਆ ਵੀ ਉਸ ਸਮੇਂ ਸੰਯੁਕਤ ਮੋਰਚੇ ਦਾ ਇੱਕ ਬਜਟ ਸੀਗਾ। ਹੁਣ ਕਿਉਂਕਿ ਇਸ ਸਮੇਂ ਜਿਹੜਾ ਰਨਿੰਗ ਦੇ ਵਿੱਚ ਨਹੀਂ ਗਾ ਸੰਯੁਕਤ ਮੋਰਚਾ ਜੇ ਵੇਖਿਆ ਜਾਏ ਤਾਂ, ਕੀ ਗੱਲ ਅਜੇ ਵੀ ਕੋਈ ਤੁਹਾਡਾ ਫੰਡ ਬਣਿਆ ਹੋਇਆ ਵਾ ਕੋਈ ਤੁਹਾਡਾ ਸੰਯੁਕਤ ਮੋਰਚੇ ਦਾ, ਵੀ ਜਿੱਥੇ ਜਿਹੜਾ ਪੈਸਾ ਤੁਸੀਂ ਵਕੀਲਾਂ ਨੂੰ ਵੀ ਦੇ ਹੀ ਰਹੇ ਹੋਗੇ, ਸੰਯੁਕਤ ਮੋਰਚੇ ਦੇ ਰਿਹਾ ਹੋਏਗਾ ਕਿਤੇ ਨਾ ਕਿਤੇ, ਅਤੇ ਉਹ ਫੰਡ ਕਿੱਥੋਂ ਆ ਰਿਹਾ ਤੁਹਾਡੇ ਕੋਲ, ਕਿਵੇਂ ਇਕੱਠਾ ਹੋ ਰਿਹਾ ਤੁਹਾਡੇ ਕੋਲ?
ਨਹੀਂ, ਸੰਯੁਕਤ ਮੋਰਚਾ ਕੀ ਹੈ, ਸੰਯੁਕਤ ਮੋਰਚੇ ਦੀਆਂ ਲੋਕਲ ਬੋਡੀਆਂ ਹੁੰਦੀਆਂ ਨੇ, ਫਿਰ ਸਟੇਟ ਲੈਵਲ ਹੈ, ਫਿਰ ਰਾਸ਼ਟਰੀ ਲੈਵਲ ਬੋਡੀ ਹੈ। ਜੇਕਰ ਜਿਹੜੀ ਲੋਕਲ ਬੋਡੀ ਹੈ ਉਹ ਜ਼ਰੂਰ ਉਹਨਾਂ ਦੀ ਮਦਦ ਕਰੇਗੀ। ਅਗਰ ਕਿਸੇ ਨੂੰ ਫੰਡ ਦੀ ਲੋੜ ਹੈ ਕਿ ਮੰਨ ਲਓ ਉੱਥੇ ਜਾਣਾ ਆਉਣਾ, ਤੇਲ ਪਾਉਣ ਦੀ ਜ਼ਰੂਰਤ ਹੈ, ਹੋਰ ਵੀ ਕੋਈ ਮਦਦ ਦੀ ਜ਼ਰੂਰਤ ਹੈ, ਅਤੇ ਉਹਦੇ 'ਚ ਕੋਈ ਨਾ ਨਹੀਂ ਹੈ। ਸੰਯੁਕਤ ਮੋਰਚੇ ਵੱਲੋਂ ਉਹਨਾਂ ਦੀ ਪੂਰੀ ਹੈਲਪ ਕੀਤੀ ਜਾਏਗੀ। ਤੇਲ ਪਾਣੀ ਜੋ ਵੀ ਚਾਹੀਦਾ ਉਹ ਦੱਸਣ, ਆਪਣੀ ਗਵਾਹੀ ਦੇ ਕੇ ਆਉਣ ਔਰ ਮਜ਼ਬੂਤੀ ਨਾਲ ਗਵਾਹੀ ਦੇਣ। ਕਿਸ ਕੋਈ ਡਰ ਭੈ ਦੀ ਕੋਈ ਹੈ ਨਹੀਂ ਗੀ, ਕਿਉਂਕਿ ਇਹ ਹੈ ਕਿ ਇਹ ਜਿੰਨੀਆਂ ਮਜ਼ਬੂਤ ਗਵਾਹੀਆਂ ਹੋ ਜਾਣਗੀਆਂ ਉਨਾ ਹੀ ਆਪਣਾ ਕੇਸ ਮਜ਼ਬੂਤ ਹੋ ਜਾਊਗਾ ਔਰ ਉਹ ਆਪਾਂ ਸਜ਼ਾ ਦਿਵਾਉਣ 'ਚ ਉਹਨਾਂ 'ਚ ਜਿਹੜੇ ਆ ਉਹ ਜਿਹੜੇ ਆ ਉਹਨੂੰ ਸਜ਼ਾ ਦਿਵਾਵਾਂਗੇ।
ਇਹਨਾਂ ਨੂੰ ਜਿਹੜਾ ਮੁਆਵਜ਼ਾ ਦੇਣ ਦੀ ਗੱਲ ਸਰਕਾਰ ਨੇ ਕੀਤੀ ਸੀ, ਅਸੀਂ ਦਾਂਗੇ ਫੱਟੜਾਂ ਨੂੰ, ਤਾਂ ਉਹ ਕਿਉਂ ਕਹਾਣੀ ਲੰਮ ਗਈ, ਕਿਉਂ ਨਹੀਂ ਦਿੱਤਾ ਗਿਆ ਮੁਆਵਜ਼ਾ ਅਜੇ ਤੱਕ ਸਰ? ਉੱਤੇ ਹੁਣ ਸੰਯੁਕਤ ਮੋਰਚੇ ਦਾ ਕੋਈ ਆਗੂ ਗੱਲ ਵੀ ਨਹੀਂ ਕਰਦਾ।
ਦੇਖੋ, ਸੰਯੁਕਤ ਮੋਰਚਾ ਤੇ ਉਹ ਇੱਕ ਬਹੁਤ ਵੱਡੀ ਮੀਟਿੰਗ ਉੱਥੇ ਲਖੀਮਪੁਰ ਖੀਰੀ ਵਿੱਚ ਵੀ ਹੋਈ ਸੀ, ਜਿਹਦੇ 'ਚ ਲਗਭਗ ਦੇਸ਼ ਦੀਆਂ ਸਾਰੀਆਂ ਜਥੇਬੰਦੀਆਂ ਪਹੁੰਚੀਆਂ ਸੀ ਔਰ ਇੱਕ ਬੜੀ ਮਜ਼ਬੂਤੀ ਨਾਲ ਸਰਕਾਰ ਅੱਗੇ ਗੱਲ ਰੱਖੀ ਸੀ। ਲੇਕਿਨ ਤੁਸੀਂ ਜਾਣਦੇ ਹੀ ਹੋ ਕਿ ਸਰਕਾਰ ਜਿਹੜੀ ਹੈ ਉਹ ਇਸ ਟਾਈਮ ਵਿਰੋਧੀ ਸਰਕਾਰ ਹੈ ਕਿਸਾਨਾਂ ਦੀ, ਔਰ ਇਸ ਕਰਕੇ ਉਹ ਜਿਹੜਾ ਉਹਨਾਂ ਨੇ ਕੋਈ ਉਹ 'ਤੇ ਧਿਆਨ ਨਹੀਂ ਦਿੱਤਾ। ਸਾਡੀ ਅਜੇ ਵੀ ਮੰਗ ਇਹ ਹੈ ਕਿ ਜਿਹੜੇ ਫੱਟੜ ਹੈ ਉਹਨਾਂ ਨੂੰ ਜਿਹੜਾ ਮੁਆਵਜ਼ਾ ਮਿਲਣਾ ਚਾਹੀਦਾ ਹੈ ਔਰ ਪਰਿਵਾਰਾਂ ਨੂੰ ਇੱਕ ਇੱਕ ਮੈਂਬਰ ਨੂੰ ਨੌਕਰੀ ਮਿਲਣੀ ਚਾਹੀਦੀ ਹੈ। ਇਹ ਸਾਡੀ ਮੰਗ ਹਮੇਸ਼ਾ ਰਹਿ ਰਹੂਗੀ ਇਹ, ਔਰ ਇਹ ਹਰ ਮੰਚ ਤੋਂ ਅਸੀਂ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਇਹ ਜਿਹੜੀ ਹੈ ਬਣਦੀ ਸਜ਼ਾ ਵੀ ਮਿਲੇ ਔਰ ਜਿਹੜੇ ਸਾਡੇ ਫੱਟੜ ਹੋਏ ਹੈ ਔਰ ਉਹਨਾਂ ਨੂੰ ਜਿਹੜਾ ਉਹਦਾ ਮੁਆਵਜ਼ਾ ਜੋ ਤੈਅ ਕੀਤਾ ਸੀਗਾ ਉਹ ਜ਼ਰੂਰ ਦਵਾਇਆ ਜਾਵੇ। ਇਹ ਹਮੇਸ਼ਾ ਅਸੀਂ ਮੰਗ ਕਰਦੇ ਰਵਾਂਗੇ। ਸਰਕਾਰ ਦਵੇ ਨਾ ਦਵੇ ਉਹਦਾ ਨਜ਼ਰੀਆ ਹੈ।
ਬਿਲਕੁਲ ਜੀ, ਤੁਸੀਂ ਮੰਗ ਕਰਦੇ ਰਹੋਗੇ, ਸਰਕਾਰ ਮੰਗ ਠੁਕਰਾਉਂਦੀ ਰਹੇਗੀ, ਤੁਹਾਡੀ ਨਹੀਂ ਮੰਨੇਗੀ, ਪਰ ਲੋੜ ਤਾਂ ਹੋਣਿਆ ਉਹਨਾਂ ਨੂੰ ਜਿਨ੍ਹਾਂ ਨੂੰ ਲੋੜ ਆ। ਇਹ ਆਂਦੇ ਹੁੰਦੇ ਈਦ ਤੋਂ ਬਾਅਦ ਤੰਬਾ ਫੂਕਣਾ ਵਾ, ਉਹਨਾਂ ਨੇ ਬਾਅਦ 'ਚ ਕੀ ਕਰਨਾ? ਮੰਨ ਲਓ ਵੀ ਲੋੜ ਅੱਜ ਆ ਉਹਨਾਂ ਨੂੰ, ਤੁਸੀਂ ਮੰਗ ਕਰਦੇ ਰਹਿੰਦੇ ਹੋ, ਵੀ ਕਮੀ ਕਿੱਥੇ ਰਹਿ ਰਹੀ ਹੈ, ਕਿਉਂ ਨਹੀਂ ਮੁਆਵਜ਼ਾ ਮਿਲਿਆ? ਕੀ ਗੱਲ ਉਹ ਤੁਹਾਡੇ ਜਿਹੜੀ ਆ ਆਗੂਆਂ ਦੀ ਕਮੀ ਰਹੀ ਆ, ਸਰਕਾਰ ਦੀ ਕਮੀ ਰਹੀ ਹੈ ਜਾਂ ਪ੍ਰਸ਼ਾਸਨ ਦੀ ਕਮੀ ਰਹੀ ਹੈ?
ਦੇਖੋ, ਜ਼ਿਆਦਾ ਕਮੀ ਤਾਂ ਮੈਂ ਪ੍ਰਸ਼ਾਸਨ ਦੀ ਹੀ ਕਹੂੰਗਾ ਕਿ ਪ੍ਰਸ਼ਾਸਨ ਨੇ ਵੀ ਸਹੀ ਢੰਗ ਨਾਲ ਗੱਲ ਸਰਕਾਰ ਤੱਕ ਨਹੀਂ ਪਹੁੰਚਾਈ। ਅਗਰ ਪ੍ਰਸ਼ਾਸਨ ਨੇ ਸਹੀ ਢੰਗ ਨਾਲ ਗੱਲ ਸਰਕਾਰ ਤੱਕ ਪਹੁੰਚਾਈ ਹੁੰਦੀ ਤਾਂ ਸਰਕਾਰ ਦੇ ਅੱਗੇ ਦੋ ਚਾਰ ਕਰੋੜ ਰੁਪਈਆ ਕੋਈ ਵੱਡੀ ਗੱਲ ਨਹੀਂ ਹੈ, ਬਹੁਤ ਛੋਟੀਆਂ ਗੱਲਾਂ ਨੇ ਇਹ। ਪ੍ਰਸ਼ਾਸਨ ਦੀ ਬਹੁਤ ਵੱਡੀ ਇਹਦੇ 'ਚ ਕਮੀ ਰਹੀ ਹੈ। ਜੋ ਪ੍ਰਸ਼ਾਸਨ ਉਸ ਟਾਈਮ ਉੱਥੇ ਮੌਜੂਦ ਸੀ ਸਮਝੌਤੇ ਦੇ ਟਾਈਮ 'ਤੇ, ਉਹ ਪ੍ਰਸ਼ਾਸਨ ਤੋਂ ਅਸੀਂ ਜਾ ਕੇ ਬਾਅਦ ਦੇ ਵਿੱਚ ਮਿਲੇ ਵੀ ਸੀ, ਲੇਕਿਨ ਉਹ ਉਹਨਾਂ ਨੇ ਟਾਲ ਮਟੋਲ ਉਹਦੇ 'ਤੇ ਕਰ ਦਿੱਤੀ, ਔਰ ਕਿਉਂਕਿ ਉਹ ਉਸ ਟਾਈਮ ਜਿਹੜਾ ਹੈ ਉਹ ਟਾਲਣਾ ਚਾਹੁੰਦੇ ਸੀ ਕਿਸੇ ਤਰੀਕੇ ਨਾਲ ਇਹ ਮਾਮਲਾ ਜਿਹੜਾ ਆ ਸੋਲਵ ਹੋਵੇ ਅਤੇ ਅਸੀਂ ਜੋ ਵੀ ਅਸੀਂ ਮਨਵਾ ਸਕੀਏ, ਜੋ ਦੇ ਸਕੀਏ। ਉਹ ਉਹਨਾਂ ਨੇ ਜਿਵੇਂ ਪੰਤਾਲੀ ਲੱਖ ਰੁਪਈਆ ਇੱਕ ਇੱਕ ਪਰਿਵਾਰ ਨੂੰ ਦਿੱਤਾ, ਪੰਤਾਲੀ ਪੰਤਾਲੀ ਲੱਖ ਰੁਪਈਆ ਉਹਨਾਂ ਨੇ ਦਿੱਤਾ। ਔਰ ਉਹ ਤੋਂ ਬਾਅਦ ਜਦੋਂ ਇੱਕ ਸਮਝੌਤਾ ਹੋ ਗਿਆ, ਉਹ ਤੋਂ ਬਾਅਦ ਦਾ ਜਿਹੜੀਆਂ ਚੀਜ਼ਾਂ ਕਰਨੀਆਂ ਸੀ ਉਹ ਸਰਕਾਰ ਤੱਕ ਜਿਹੜੀ ਹੈ ਪ੍ਰਸ਼ਾਸਨ ਨੇ ਗੱਲ ਸਹੀ ਢੰਗ ਨਾਲ ਨਹੀਂ ਪਹੁੰਚਾਈ। ਇਹ ਸਾਰੀ ਪ੍ਰਸ਼ਾਸਨ ਦੀ ਹੀ ਕਮੀ ਰਹੀ ਹੈ ਇਹਦੇ 'ਚ। ਪ੍ਰਸ਼ਾਸਨ ਨੇ ਠੰਡੇ ਬਸਤੇ 'ਚ ਪਾਇਆ ਹੋਇਆ ਹੈ, ਲੇਕਿਨ ਅਸੀਂ ਹਮੇਸ਼ਾ ਮੰਗ ਕਰਦੇ ਰਵਾਂਗੇ ਕਿ ਅੱਜ ਨਹੀਂ ਕੱਲ੍ਹ ਉਹਨਾਂ ਨੂੰ ਮੁਆਵਜ਼ਾ ਜ਼ਰੂਰ ਮਿਲੇ ਔਰ ਪਰਿਵਾਰਾਂ ਨੂੰ ਇੱਕ ਇੱਕ ਮੈਂਬਰ ਨੂੰ ਨੌਕਰੀ ਜ਼ਰੂਰ ਮਿਲੇ। ਹਰ ਮੰਚ ਤੋਂ ਅਸੀਂ ਅੱਜ ਵੀ ਕਹਿੰਦੇ ਹਾਂ, ਸੰਯੁਕਤ ਮੋਰਚੇ ਦੀ ਹਰ ਮਹੀਨੇ ਮੀਟਿੰਗ ਹੁੰਦੀ ਹੈ, ਦਿੱਲੀ ਦੇ ਵਿੱਚ ਹੁੰਦੀ ਹੈ, ਕਈ ਵਾਰੀ ਪੰਜਾਬ 'ਚ ਹੁੰਦੀ ਹੈ। ਉਹ ਹਰ ਮੀਟਿੰਗ 'ਚ ਅਸੀਂ ਮੰਗ ਪੱਤਰ ਦਿੰਦੇ ਹਾਂ ਸਰਕਾਰ ਨੂੰ, ਯੂਪੀ ਦੀ ਸਰਕਾਰ ਨੂੰ ਵੀ ਦਿੰਦੇ ਹਾਂ, ਸੈਂਟਰ ਦੀ ਸਰਕਾਰ ਨੂੰ ਵੀ ਦਿੰਦੇ ਹਾਂ। ਸਾਡਾ ਮੰਗ ਪੱਤਰ ਜਾਂਦਾ ਹੈ ਔਰ ਉਹਨਾਂ ਦੇ ਲਖੀਮਪੁਰ ਖੀਰੀ ਦੇ ਕਿਸਾਨਾਂ ਦੀ ਹਰ ਮੰਚ 'ਤੇ ਗੱਲ ਹੁੰਦੀ ਹੈ ਔਰ ਉਹ ਹੁੰਦੀ ਰਹੂਗੀ ਹਮੇਸ਼ਾ।
ਕੀ ਤੁਹਾਨੂੰ ਨਹੀਂ ਲੱਗਦਾ ਕਿ ਇਕੱਲਾ ਮੰਗ ਪੱਤਰ ਦਿੱਤਿਆਂ ਸਰਕਾਰ 'ਤੇ ਕੋਈ ਅਸਰ ਪਏਗਾ? ਕਿਉਂਕਿ ਐਡਾ ਵੱਡਾ ਤੁਸੀਂ ਮੋਰਚਾ ਲਾਇਆ, ਫਿਰ ਜਾ ਕੇ ਤੁਹਾਨੂੰ ਕੁਛ ਪ੍ਰਾਪਤੀ ਹੋਈ, ਉੱਥੇ ਤਿੰਨ ਕਾਨੂੰਨ ਜਿਹੜੇ ਵਾਪਸ ਹੋਏ ਆ। ਹੁਣ ਤੁਹਾਨੂੰ ਨਹੀਂ ਲੱਗਦਾ ਵੀ ਇੱਥੇ ਵੀ ਤੁਹਾਨੂੰ ਕੋਈ ਨਾ ਕੋਈ ਤਗੜਾ ਇਕੱਠ ਕਰਨਾ ਚਾਹੀਦਾ, ਤਗੜਾ ਮੋਰਚਾ ਲਾਉਣਾ ਚਾਹੀਦਾ ਤਾਂ ਕਿ ਸਰਕਾਰ ਨੇ ਜਿਹੜੇ ਕੀਤੇ ਵਾਅਦੇ ਸਨ ਉਹ ਆਪਣੇ ਪੂਰੇ ਕਰੇ? ਅੱਗੋਂ ਇਲੈਕਸ਼ਨ ਵੀ ਆ ਰਹੀ ਆ ਦੋ ਹਜ਼ਾਰ ਸਤਾਈ ਦੇ ਵਿੱਚ, ਹੁਣ ਤਾਂ ਇਹ ਮੌਕਾ ਵੀ ਆ ਤੁਹਾਡੇ ਕੋਲ ਵੀ ਉਹਦੇ ਉੱਤੇ ਤੁਸੀਂ ਕੋਈ ਸੋਚ ਵਿਚਾਰ ਕਰ ਰਹੇ ਹੋ ਜਾਂ ਕੋਈ ਰਣਨੀਤੀ ਤਿਆਰ ਕਰ ਰਹੇ ਹੋ?
ਬਿਲਕੁਲ ਰਣਨੀਤੀ ਚੱਲ ਰਹੀ ਹੈ ਉਹਦੇ ਉੱਤੇ। ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਜਦੋਂ ਦਿੱਲੀ ਦੇ ਵਿੱਚ ਹੋਈ, ਉਹਦੇ 'ਚ ਅਸੀਂ ਜ਼ਰੂਰ ਇਹ ਮੰਗ ਰੱਖਾਂਗੇ ਕਿ ਯੂਪੀ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਜਾਵੇ, ਉਹ ਕਿਤੇ ਵੀ ਹੋ ਸਕਦਾ ਹੈ, ਔਰ ਉਹਦੇ 'ਚ ਜੋ ਸਾਡੀਆਂ ਮੰਗਾਂ ਅਧੂਰੀਆਂ ਨੇ ਉਹਨਾਂ ਨੂੰ ਅਸੀਂ ਵੱਡੇ ਪੱਧਰ 'ਤੇ ਉਹਨਾਂ ਨੂੰ ਅਸੀਂ ਮੰਗਾਂ ਨੂੰ ਮੰਨਾਂ ਸਰਕਾਰ ਅੱਗੇ ਰੱਖਾਂਗੇ ਔਰ ਸਰਕਾਰ ਨੂੰ ਮਜਬੂਰ ਕਰ ਦਿਆਂਗੇ ਉਹਨਾਂ ਮੰਗਾਂ ਮੰਨਣ 'ਤੇ। ਬਸ ਥੋੜ੍ਹਾ ਜਿਹਾ ਹੌਸਲਾ ਧੈਰਯ ਰੱਖਣ ਦੀ ਲੋੜ ਹੈ ਅਤੇ ਇਹਦੇ ਵਿੱਚ ਅਸੀਂ ਜਿਹੜਾ ਆ ਜ਼ਰੂਰ ਕਾਮਯਾਬ ਹੋਵਾਂਗੇ ਔਰ ਸਰਕਾਰ ਨੂੰ ਜ਼ਰੂਰ ਝੁਕਾਵਾਂਗੇ। ਸਾਨੂੰ ਪੂਰੀ ਆਸ ਹੈ, ਪੂਰੀ ਉਮੀਦ ਹੈ।
ਉਸ ਸਮੇਂ 'ਤੇ ਇੱਕ ਵੱਖਰਾ ਹੀ ਜਨੂੰਨ ਸੀ ਕਿਸਾਨਾਂ ਦੇ ਵਿੱਚ, ਨੌਜਵਾਨਾਂ ਦੇ ਵਿੱਚ, ਆਮ ਆਦਮੀ ਦੇ ਵਿੱਚ, ਸਰਕਾਰ ਦੇ ਵਿਰੋਧ ਦੇ ਵਿੱਚ ਕਿਸਾਨ ਆਗੂਆਂ ਦੇ ਨਾਲ ਜੁੜੇ ਹੋਏ ਸਨ। ਕਿਉਂਕਿ ਸਮਾਂ ਪਾਉਣ ਦੇ ਨਾਲ ਹਰ ਚੀਜ਼ ਜਿਹੜੀ ਆ ਉਹਦੇ ਉੱਤੇ ਥੋੜ੍ਹਾ ਜਿਹਾ ਜਵਾਲ ਆਉਂਦਾ ਹੈ, ਥੋੜ੍ਹਾ ਜਿਹਾ ਨਿਵਾਣ ਆਉਂਦਾ ਹੈ, ਥੋੜ੍ਹਾ ਜੋਸ਼ ਵੀ ਠੰਡਾ ਹੋਇਆ ਹੋਏਗਾ। ਕੁਛ ਤੁਹਾਡੇ ਜਿਹੜੇ ਗਵਾਹ ਸਨ ਜਾਂ ਉਸ ਸਮੇਂ ਜ਼ਖਮੀ ਹੋਏ ਸਨ ਜਾਂ ਜਿਨ੍ਹਾਂ 'ਤੇ ਕੇਸ ਲੱਗੇ ਸਨ, ਕੋਈ ਉਹਨਾਂ ਦੇ ਵਿੱਚ ਹਤਾਸ਼ਾ ਤਾਂ ਨਹੀਂ ਪੈਦਾ ਹੋ ਰਹੀ ਜਾਂ ਉਹ ਕਿਤੇ ਪੈਰ ਤਾਂ ਨਹੀਂ ਪਿੱਛੇ ਖਿੱਚਣ ਡਏ? ਕੋਈ ਇਹੋ ਜਿਹੇ ਬੰਦੇ ਤਾਂ ਨਹੀਂ ਗੇ ਤੁਹਾਡੇ ਵਿੱਚ ਇਸ ਸਮੇਂ?
ਨਹੀਂ ਨਹੀਂ, ਬਿਲਕੁਲ ਕੋਈ ਨਹੀਂ, ਸਭ ਗਵਾਹ ਮਜ਼ਬੂਤ ਨੇ ਉਹ ਮਜਬੂ ਚੜ੍ਹਦੀ ਕਲਾ 'ਚ ਨੇ, ਸਭ ਨੇ ਚੜ੍ਹਦੀ ਕਲਾ 'ਚ ਗਵਾਹੀ ਦਿੱਤੀ ਹੈ। ਕੋਈ ਉਹਦੇ ਡਰਨ ਭੈ ਦੀ ਕੋਈ ਲੋੜ ਨਹੀਂ ਹੈਗੀ, ਕਿਸੇ ਨੂੰ ਡਰਨ ਦੀ ਲੋੜ ਨਹੀਂ। ਪੂਰਾ ਕਿਸਾਨ ਬਰਾਦਰੀ ਉਹਨਾਂ ਦੇ ਭਰਾਵਾਂ ਦੇ ਨਾਲ ਹੈ ਔਰ ਅੱਜ ਨਹੀਂ, ਹਮੇਸ਼ਾ ਨਾਲ ਉਹਨਾਂ ਦੇ ਖੜ੍ਹੀ ਹੈ। ਉਹਨਾਂ ਦੇ ਹਮੇਸ਼ਾ ਖੜ੍ਹੇ ਰਵਾਂਗੇ। ਸੰਯੁਕਤ ਮੋਰਚਾ ਹਰ ਸਟੇਜ ਤੋਂ ਉਹਨਾਂ ਦੀ ਗੱਲ ਕਰਦਾ ਹੈ ਔਰ ਕਰਦਾ ਰਹੂਗਾ ਔਰ ਇਹ ਮਜ਼ਬੂਤੀ ਨਾਲ ਅਸੀਂ ਕੇਸ ਲੜਾਂਗੇ। ਔਰ ਟੇਨੀ ਮਿਸ਼ਰਾ ਦੇ ਜਿਹੜੇ ਮੋਨੂ ਮਿਸ਼ਰਾ ਦਾ ਬੇਟਾ ਹੈ, ਜਿਹਨੇ ਇਹ ਐਡਾ ਵੱਡਾ ਅਪਰਾਧ ਕੀਤਾ ਹੈ, ਉਹਨੂੰ ਜ਼ਰੂਰ ਅਸੀਂ ਸਜ਼ਾ, ਬਣਦੀ ਸਜ਼ਾ ਉਹਨੂੰ ਜ਼ਰੂਰ ਦਵਾਵਾਂਗੇ।
ਤੁਹਾਨੂੰ ਲੱਗਦਾ ਵੀ ਸਜ਼ਾ ਮਿਲੇਗੀ ਔਰ ਕਿੰਨੇ ਕੁ ਚਿਰ ਦੇ ਵਿੱਚ ਮਿਲੇਗੀ? ਕਿਉਂਕਿ ਨਿਆਂ ਜਿਹੜਾ ਅਗਰ ਜੇ ਮੰਨ ਲਓ ਕਿ ਟਾਈਮ ਵਿਆਹ ਕੇ ਮਿਲਦਾ ਵਾ, ਲੇਟ ਮਿਲਦਾ, ਤਾਂ ਉਹ ਨਿਆਂ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ। ਲੋੜ ਤਾਂ ਹੁਣ ਇਸ ਸਮੇਂ ਆ ਨਿਆਂ ਦੀ, ਮਿਲਦਾ ਜਾ ਕੇ ਉਹਨਾਂ ਨੂੰ ਵੀਹਾਂ ਸਾਲਾਂ ਬਾਅਦ, ਪੱਚੀਆਂ ਸਾਲਾਂ ਬਾਅਦ ਤੁਹਾਨੂੰ ਨਿਆਂ ਮਿਲਦਾ ਤਾਂ ਉਹਦਾ ਕੋਈ ਮਤਲਬ ਨਹੀਂ ਰਹਿ ਜਾਏਗਾ। ਕੀ ਤੁਹਾਨੂੰ ਕਿੰਨੇ ਕੁ ਚਿਰ 'ਚ ਲੱਗਦਾ ਵੀ ਤੁਹਾਨੂੰ ਜਿਹੜਾ ਤੁਹਾਨੂੰ ਨਿਆਂ ਮਿਲ ਸਕਦਾ?
ਨਹੀਂ, ਵੇਖੋ, ਸਾਡਾ ਕੰਮ ਹੈ ਕਿ ਕੇਸ ਨੂੰ ਮਜ਼ਬੂਤੀ ਨਾਲ ਲੜਨਾ। ਬਾਕੀ ਕੋਰਟ ਦਾ ਕੰਮ ਹੈ ਕਿ ਕਦੋਂ ਤੱਕ ਇਹਨੂੰ ਫਾਈਨਲ ਕਰਦਾ ਟਰਾਇਲ ਨੂੰ। ਅਸੀਂ ਤਾਂ ਇਹ ਕਹਾਂਗੇ ਜਲਦੀ ਤੋਂ ਜਲਦੀ ਇਹ ਕੇਸ ਫਾਈਨਲ ਹੋਵੇ ਔਰ ਸਜ਼ਾ ਤੱਕ ਪਹੁੰਚੇ, ਉਹਨਾਂ ਨੂੰ ਬਣਦੀ ਸਜ਼ਾ ਮਿਲੇ। ਸਾਡੀ ਇਹ ਕੋਸ਼ਿਸ਼ ਹੈ, ਜੋ ਅਸੀਂ ਕਰ ਸਕਦੇ ਹਾਂ ਮਜ਼ਬੂਤੀ ਨਾਲ ਅਸੀਂ ਕਰੀ ਜਾਂਦੇ ਹਾਂ।
ਬਿਲਕੁਲ, ਧੰਨਵਾਦ ਮਾਨ ਸਾਹਿਬ, ਬਹੁਤ ਸੋਹਣੀਆਂ ਗੱਲਾਂ ਨੇ। ਆਪ ਜੀ ਵਰਗੇ ਹੋਰ ਵੀ ਬਹੁਤ ਸਾਰੇ ਆਗੂ ਨੇ, ਮੈਂ ਜਿਨ੍ਹਾਂ ਨੂੰ ਸੂਝਵਾਨ ਸਮਝਦਾ, ਜਿਹੜਾ ਬਹੁਤ ਵਧੀਆ ਲੜਾਈ ਲੜ ਰਹੇ ਹੋ ਤੁਸੀਂ, ਠੀਕ ਹੈ ਜੀ। ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਪਰ ਫਿਰ ਵੀ ਤੁਹਾਡੇ ਵਿੱਚ ਕਿਸਾਨਾਂ ਦੇ ਰੂਪ ਦੇ ਵਿੱਚ, ਕਿਸਾਨ ਆਗੂਆਂ ਦੇ ਰੂਪ ਦੇ ਵਿੱਚ ਰਾਜਨੀਤੀ ਵੜ ਚੁੱਕੀ ਆ। ਤੁਸੀਂ ਇਸ ਚੀਜ਼ ਨੂੰ ਐਕਸੈਪਟ ਕਰਦੇ ਹੋ?
ਦੇਖੋ, ਇਹ ਵੇ ਨਾ ਕਿ ਰਾਜਨੀਤੀ ਜਿਹੜੀ ਹੈ ਕਿ ਸਾਡਾ ਜਿਹੜਾ ਆਪਣੇ ਸੰਗਠਨ ਦੀ ਅਸੀਂ ਗੱਲ ਕਰੀਏ, ਸਾਡਾ ਤਾਂ ਗੈਰ ਰਾਜਨੀਤਿਕ ਸੰਗਠਨ ਹੈ ਭਾਰਤੀ ਕਿਸਾਨ ਯੂਨੀਅਨ। ਮੈਂ ਉਹਦੀ ਗੱਲ ਕਰ ਸਕਦਾ। ਭਾਰਤੀ ਕਿਸਾਨ ਯੂਨੀਅਨ ਗੈਰ ਰਾਜਨੀਤਿਕ ਸੰਗਠਨ ਹੈ। ਅਸੀਂ ਕਿਸਾਨਾਂ ਦੀ, ਨਿਰੋਲ ਕਿਸਾਨਾਂ ਦੀ ਅਸੀਂ ਲੜਾਈ ਲੜਦੇ ਹਾਂ। ਸਾਡੇ ਸੰਗਠਨ ਦੇ ਵਿੱਚ ਤਾਂ ਕੋਈ ਰਾਜਨੀਤੀ ਹੈ ਨਹੀਂ। ਕੋਈ ਸੰਗਠਨ ਐਸੇ ਹੈਗੇ ਨੇ ਜਿਹੜੇ ਰਾਜਨੀਤੀ ਵੀ ਕਰਦੇ ਆ ਔਰ ਕਿਸਾਨ ਸੰਗਠਨ ਵੀ ਚਲਾਉਂਦੇ ਨੇ, ਤੇ ਉਹ ਆਪਣਾ ਆਪਣਾ ਸਾਰੇ ਸੰਗਠਨਾਂ ਦੀ ਆਪਣੀ ਆਪਣੀ ਰੂਲਿੰਗ, ਆਪਣਾ ਆਪਣਾ ਸੰਵਿਧਾਨ ਹੈ ਉਹਨਾਂ ਦਾ। ਉਹ ਆਪਣੇ ਸੰਵਿਧਾਨ ਦੇ ਹਿਸਾਬ ਨਾਲ ਚੱਲਦੇ ਆ, ਅਸੀਂ ਆਪਣੇ ਸੰਵਿਧਾਨ ਦੇ ਹਿਸਾਬ ਨਾਲ ਚੱਲਦੇ ਹਾਂ। ਔਰ ਇਹਦੇ ਵਿੱਚ ਅਸੀਂ ਦੂਸਰੇ 'ਤੇ ਦੂਸਰੇ ਨੂੰ ਅਸੀਂ ਕੁਛ ਕਹਿ ਨਹੀਂ ਸਕਦੇ। ਸਭ ਦਾ ਕੰਮ ਕਰਨ ਦਾ ਆਪਣਾ ਤਰੀਕਾ ਹੈ। ਲੇਕਿਨ ਜਿੱਥੇ ਕਿਸਾਨਾਂ ਦੀ ਗੱਲ ਆਉਂਦੀ ਹੈ ਔਰ ਲੜ ਲੜਾਈ ਲੜਨ ਦੀ ਆਉਂਦੀ ਹੈ, ਉੱਥੇ ਸੰਯੁਕਤ ਕਿਸਾਨ ਮੋਰਚਾ, ਪੂਰੇ ਦੇਸ਼ ਦੀਆਂ ਜਥੇਬੰਦੀਆਂ ਇੱਕ ਹੈ, ਇੱਕ ਪਲੇਟਫਾਰਮ ਹੈ ਔਰ ਮਜ਼ਬੂਤੀ ਨਾਲ ਲੜਾਈ ਲੜੀ ਜਾ ਰਹੀ ਹੈ ਔਰ ਇਹਨੂੰ ਲੜਦੇ ਰਵਾਂਗੇ। ਕਿਸਾਨ ਦੇ ਨਾਲ ਸੰਯੁਕਤ ਕਿਸਾਨ ਮੋਰਚਾ ਹਮੇਸ਼ਾ ਖੜ੍ਹਾ ਆ, ਉਹਨਾਂ ਦੀ ਗੱਲ ਕਰੂਗਾ। ਉਹਨਾਂ ਨੂੰ, ਕਿਸਾਨਾਂ ਨੂੰ ਜਿਹੜਾ ਹੈ, ਜੋ ਵੀ ਸਮੱਸਿਆਵਾਂ ਆਉਣਗੀਆਂ, ਸੰਯੁਕਤ ਕਿਸਾਨ ਮੋਰਚਾ ਉਹਨਾਂ ਨੂੰ ਸੋਲਵ ਕਰਾਉਣ ਦੀ ਹਰ ਸੰਭਵ ਕੋਸ਼ਿਸ਼ ਕਰੂਗਾ।
ਮਾਨ ਸਾਹਿਬ, ਸੰਯੁਕਤ ਮੋਰਚੇ ਦਾ ਨਾਅਰਾ ਸੀਗਾ ਵੀ ਅਸੀਂ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਨਾਲ ਮੰਚ ਸਾਂਝਾ ਨਹੀਂ ਕਰਾਂਗੇ, ਔਰ ਕੀਤਾ ਵੀ ਨਹੀਂ ਗਾ। ਪਰ ਜਿਹੜੇ ਰਾਜਨੀਤਿਕ ਪਾਰਟੀਆਂ ਕਿਸਾਨਾਂ ਦੇ ਰੂਪ ਦੇ ਵਿੱਚ ਸੰਗਠਨ ਬਣਾ ਕੇ ਤੁਹਾਡੇ ਸੰਯੁਕਤ ਮੋਰਚੇ ਦੇ ਵਿੱਚ ਐਂਟਰ ਹੋ ਚੁੱਕੇ ਨੇ, ਉਹਨਾਂ ਦੀ ਨਿਸ਼ਾਨਦੇਹੀ ਕਿਉਂ ਨਹੀਂ ਕਰਦੇ? ਕਿਉਂਕਿ ਵੇਖੋ, ਜਿਹੜਾ ਬੰਦਾ ਰਾ ਤੁਹਾਨੂੰ ਢਾਲ ਬਣਾ ਕੇ, ਤੁਹਾਡਾ ਇਸਤੇਮਾਲ ਕਰਕੇ ਕਿਸਾਨਾਂ ਦਾ, ਕਿਸਾਨ ਜਥੇਬੰਦੀਆਂ ਦਾ ਆਪਣੀ ਰਾਜਨੀਤੀ ਚਮਕਾਉਣਾ ਚਾਹੁੰਦਾ ਵਾ, ਉਹ ਕਦੇ ਵੀ ਮੈਂ ਕਹਿੰਦਾ ਵਾ ਵੀ ਕਿਸਾਨਾਂ ਦੇ ਹਿੱਤਾਂ ਦੇ ਨਾਲ ਇਮਾਨਦਾਰ ਨਹੀਂ ਹੋਏਗਾ। ਕਦੇ ਵੀ ਨਹੀਂ ਮੈਂ ਮੰਨ ਸਕਦਾ ਵੀ ਇਮਾਨਦਾਰੀ ਵਿਖਾ ਸਕੇ। ਉਹਦਾ ਮਕਸਦ ਸਿਰਫ ਆਪਣੀ ਰਾਜਨੀਤੀ ਚਮਕਾਉਣਾ। ਕਿਉਂ ਤੁਹਾਡਾ ਇਸਤੇਮਾਲ ਆਪਣਾ ਕਰਵਾ ਰਹੇ ਹੋ ਤੁਸੀਂ ਕਿਸਾਨਾਂ ਦਾ? ਕਿਸਾਨ ਇਸ ਚੀਜ਼ ਦਾ ਧੋਖਾ ਖਾਂਦੇ ਨੇ, ਠੀਕ ਹੈ ਜੀ, ਔਰ ਕੱਲ੍ਹ ਨੂੰ ਤੁਹਾਡੀ ਛਵੀ ਦੇ ਉੱਤੇ ਵੀ ਉਂਗਲਾਂ ਚੁੱਕੀਆਂ ਜਾਣਗੀਆਂ, ਚੁੱਕ ਵੀ ਰਹੇ ਨੇ ਲੋਕ। ਉਹ ਚੀਜ਼ ਦੀ ਨਿਸ਼ਾਨਦੇਹੀ ਕਿਉਂ ਨਹੀਂ ਕਰਦੇ? ਇੱਕ ਤੁਸੀਂ ਆਪਣਾ ਵਿਧਾਨ ਕਿਉਂ ਨਹੀਂ ਬਣਾਉਂਦੇ?
ਦੇਖੋ ਜੀ, ਇਸ ਤਰ੍ਹਾਂ ਹੈ ਕਿ ਜਦੋਂ ਦਿੱਲੀ ਦੇ ਵਿੱਚ ਅੰਦੋਲਨ ਚੱਲਿਆ, ਉਸ ਟਾਈਮ 'ਚ ਜੋ ਜੋ ਜਥੇਬੰਦੀਆਂ ਉੱਥੇ ਸੰਯੁਕਤ ਕਿਸਾਨ ਮੋਰਚਾ ਦੇ ਵਿੱਚ ਰਜਿਸਟਰਡ ਸੀਗੀਆਂ, ਔਰ ਉਹ ਰਜਿਸਟਰਡ ਜਥੇਬੰਦੀਆਂ ਜਿਹੜੀਆਂ ਉਹ ਉਹਨਾਂ ਨੂੰ ਮਾਨਤਾ ਪ੍ਰਾਪਤ ਹੈ ਸੰਯੁਕਤ ਕਿਸਾਨ ਮੋਰਚੇ ਦੀ, ਔਰ ਮਾਨਤਾ ਪ੍ਰਾਪਤ ਹੈ ਉਹਨਾਂ ਨੂੰ, ਇਸ ਕਰਕੇ ਉਹ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਆਪਣੀ ਕਿਸਾਨਾਂ ਦੀ ਲੜਾਈ ਲੜਦੀਆਂ ਹੈ। ਦੂਸਰਾ ਪਲੇਟਫਾਰਮ ਉਹਨਾਂ ਦਾ ਅਗਰ ਕੋਈ ਸਿਆਸੀ ਉਹਨਾਂ ਦਾ ਹਿੱਤ ਨਹੀਂ ਹੈ, ਸਿਆਸੀ ਪਲੇਟਫਾਰਮ ਹੈ, ਅਤੇ ਉਹ ਆਪਣਾ ਉਹ ਸਿਆਸਤ ਜਿਹੜਾ ਅਗਰ ਕਰਦੇ ਨੇ, ਉਹਦੇ 'ਚ ਸੰਯੁਕਤ ਕਿਸਾਨ ਮੋਰਚਾ ਉਹਨਾਂ ਦੇ ਨਾਲ ਨਹੀਂ ਹੈ ਬਿਲਕੁਲ ਵੀ। ਸੰਯੁਕਤ ਕਿਸਾਨ ਮੋਰਚਾ ਹਮੇਸ਼ਾ ਨਿਰੋਲ ਜਿਹੜਾ ਗੈਰ ਰਾਜਨੀਤਿਕ ਹੈ ਔਰ ਗੈਰ ਰਾਜਨੀਤਿਕ ਹੀ ਰਹੂਗਾ। ਔਰ ਜੋ ਜਥੇਬੰਦੀਆਂ ਉਸ ਟਾਈਮ ਰਜਿਸਟਰਡ ਹੈਗੀਆਂ ਸੀ, ਉਹਨਾਂ ਨੇ ਲੜਾਈ ਲੜੀ ਹੈ, ਉਹਨਾਂ ਦੀ ਔਰ ਅਸੀਂ ਤੁਸੀਂ ਕਹਿੰਦੇ ਨਿਸ਼ਾਨਦੇਹੀ, ਇਹਦੇ 'ਚ ਨਿਸ਼ਾਨਦੇਹੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਸ ਟਾਈਮ ਸਾਰੀਆਂ ਜਥੇਬੰਦੀਆਂ ਇੱਕ ਸੀ। ਉਦੋਂ ਬਾਅਦ ਦੇ ਵਿੱਚ ਕਿਹਨੇ ਕੀ ਕੀਤਾ, ਕਿਹਨੇ ਨਹੀਂ ਕੀਤਾ, ਇਹ ਸੰਯੁਕਤ ਕਿਸਾਨ ਮੋਰਚਾ ਜਿਹੜਾ ਆ ਉਹ ਸਮੇਂ-ਸਮੇਂ 'ਤੇ ਉਹ ਉਹਨੂੰ ਵੇਖਦਾ ਆ। ਉਹਦੇ ਸਾਡੇ ਇੱਕ ਜਿਹੜੀ ਪੰਜ ਮੈਂਬਰੀ ਕਮੇਟੀ ਹੈ, ਕੋਰ ਕਮੇਟੀ ਜਿਹੜੀ ਬਣੀ ਹੋਈ ਹੈ, ਉਹ ਉਹ 'ਤੇ ਫੈਸਲਾ ਕਰਦੀ ਹੈ। ਕੋਈ ਇਹੋ ਜਿਹੀ ਗੱਲ ਅਗਰ ਆਊਗੀ ਸਾਹਮਣੇ ਕਿ ਉਹਨੇ ਗੈਰ ਰਾਜ ਆਪਣਾ ਸਿਆਸੀ ਕੋਈ ਹਿੱਤ ਹੈ ਉਹਨਾਂ ਦੇ, ਉਹ ਉਹਨਾਂ ਨੂੰ ਸਾਧਨ ਵਾਸਤੇ ਕੁਛ ਇਹੋ ਜਿਹਾ ਕਰ ਰਹੇ ਹੈ, ਤਾਂ ਤੁਹਾਡੀ ਗੱਲ ਅਸੀਂ ਜ਼ਰੂਰ ਸੰਯੁਕਤ ਕਿਸਾਨ ਮੋਰਚੇ ਰੱਖਾਂਗੇ ਕਿ ਉਹ ਨਿਸ਼ਾਨਦੇਹੀ ਉਹਨਾਂ ਦੀ ਕੀਤੀ ਜਾਵੇ।
ਮਾਨ ਸਾਹਿਬ, ਇੱਕ ਮੰਗ ਸੀ ਰਹਿ ਗਈ, ਅਧੂਰੀ ਰਹਿ ਗਈ, ਵੀ ਐਮ ਐਸ ਪੀ ਦੇ ਕਾਨੂੰਨ ਦੀ ਮੰਗ ਜਿਹੜੀ ਆ, ਠੀਕ ਹੈ ਜੀ, ਹੁਣ ਅੱਜ ਕੱਲ੍ਹ ਉਹਦਾ ਗੱਲ ਘੱਟ ਹੀ ਸੁਣੀਦੀ ਆ, ਆਵਾਜ਼ ਨਹੀਂ ਕਿਤੇ ਵੀ ਆ ਰਹੀ। ਉਹ ਮੰਗ ਹੈਗੀ ਆ ਜਾਂ ਛੱਡ ਦਿੱਤੀ ਗਈ ਹੈ?
ਦੇਖੋ, ਉਹ ਮੰਗ ਹਮੇਸ਼ਾ ਰਹੂਗੀ, ਉਹ ਮੰਗ ਤਾਂ ਹਮੇਸ਼ਾ ਰਹਿਣੀ ਹੈ, ਲੇਕਿਨ ਇਹ ਹੈ ਕਿ ਇੱਕ ਸਾਡਾ ਜੋ ਨੈਸ਼ਨਲ ਮੀਡੀਆ ਹੈ ਉਹ ਗੱਲ ਨਹੀਂ ਕਰਦਾ ਸਾਡੀ, ਉਹ ਤਾਂ ਸ਼ੁਰੂ ਤੋਂ ਨਹੀਂ ਕਰਦਾ। ਸੋਸ਼ਲ ਮੀਡੀਆ 'ਤੇ ਤੁਸੀਂ ਗੱਲ ਕਰਦੇ ਹੋ ਔਰ ਕਿਸਾਨਾਂ ਦੇ ਜਿਹੜੇ ਚੈਨਲ ਬਣੇ ਆ ਉਹ ਗੱਲ ਕਰਦੇ ਹੈ, ਉਹ ਤਾਂ ਮੰਗ ਹਮੇਸ਼ਾ ਰਹਿਣੀ ਹੈ। ਐਮ ਐਸ ਪੀ ਗਾਰੰਟੀ ਕਾਨੂੰਨ ਜਿਹੜਾ ਉਹ ਬਣਨਾ ਚਾਹੀਦਾ ਹੈ, ਉਹ ਹਮੇਸ਼ਾ ਮੰਗ ਰਹੂਗੀ। ਜਿੰਨਾ ਚਿਰ ਐਮ ਐਸ ਪੀ ਗਾਰੰਟੀ ਕਾਨੂੰਨ ਨਹੀਂ ਬਣਦਾ, ਉਨੀ ਦੇਰ ਤੱਕ ਇਹ ਲੜਾਈ ਜਾਰੀ ਰਹਿਣੀ ਹੈ। ਅਸੀਂ ਬਿਲਕੁਲ ਸੰਵਿਧਾਨਿਕ ਤਰੀਕੇ ਨਾਲ ਲੜਾਈ ਲੜਾਂਗੇ ਔਰ ਕਿਸਾਨਾਂ ਦੇ ਜਿਹੜੇ ਹੱਕ ਨੇ ਉਹ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਲੇਕਿਨ ਸੰਘਰਸ਼ ਹਮੇਸ਼ਾ ਚੱਲਦੇ ਰਹਿੰਦੇ ਆ। ਸਰਕਾਰਾਂ ਕੋਈ ਵੀ ਆਉਣ, ਜੋ ਸਰਕਾਰ ਮੌਜੂਦਾ ਹੋਊਗੀ ਉਹਦੇ ਖਿਲਾਫ ਵੀ ਸੰਘਰਸ਼ ਚੱਲੂਗਾ। ਸਰਕਾਰ ਦੀ ਨੀ ਇਸ ਸਰਕਾਰ ਦੀ ਨੀਤੀ ਜਿਹੜੀ ਹੈ ਕਾਰਪੋਰੇਟ ਦੇ ਹੱਥ ਹੱਥ ਵਿੱਚ ਹੈ, ਕਾਰਪੋਰੇਟ ਨੂੰ ਅੱਗੇ ਵਧਾਉਣਾ ਚਾਹੁੰਦੀ ਹੈ, ਸਰਕਾਰਾਂ ਨੂੰ ਕਿਸਾਨਾਂ ਨੂੰ ਪਿੱਛੇ ਕਰਨਾ ਚਾਹੁੰਦੀ ਹੈ। ਇਸੇ ਕਰਕੇ ਸਹੀ ਜਿਹੜਾ ਜਿਹੜਾ ਰੇਟ ਕਿਸਾਨਾਂ ਨੂੰ ਨਹੀਂ ਮਿਲ ਰਿਹਾ, ਉਹਦੀ ਲੜਾਈ ਜਿਹੜਾ ਸੰਯੁਕਤ ਕਿਸਾਨ ਮੋਰਚਾ ਲੜਦਾ ਹੈ, ਹਮੇਸ਼ਾ ਲੜਦਾ ਰਹੂਗਾ। ਔਰ ਐਮ ਐਸ ਪੀ ਦੀ ਸਾਡੀ ਪ੍ਰਮੁੱਖ ਮੰਗ ਹਮੇਸ਼ਾ ਸਰਕਾਰ ਅੱਗੇ ਰਹੂਗੀ, ਜ਼ਰੂਰ ਰਹੂਗੀ।
ਜਦੋਂ ਵਿਰੋਧੀ ਤੁਹਾਡਾ ਕਮਜ਼ੋਰ ਸਥਿਤੀ ਦੇ ਉੱਤੇ ਹੋਏਗਾ ਤਾਂ ਤੁਸੀਂ ਉਹ ਤੁਹਾਡੀ ਮੰਗ ਜ਼ਰੂਰ ਮੰਨੇਗਾ, ਤੁਹਾਡੀ ਗੱਲ ਬਹੁਤ ਜ਼ਰੂਰ ਸੁਣੇਗਾ।
ਇਲੈਕਸ਼ਨ ਦੇ ਸਮੇਂ ਸਰਕਾਰਾਂ ਜਿਹੜੀਆਂ ਜਾਂ ਪਾਰਟੀਆਂ ਜਿਹੜੀਆਂ ਨੇ ਕਮਜ਼ੋਰ ਸਥਿਤੀ ਦੇ ਵਿੱਚ ਹੁੰਦੀਆਂ। ਕੀ ਆਸ ਕਰਨ ਕਿਸਾਨ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਐਮ ਐਸ ਪੀ ਦੀ ਮੰਗ ਸੀ ਉਹਨੂੰ ਤੁਸੀਂ ਪੁਰਜੋਰ ਤਰੀਕੇ ਦੇ ਨਾਲ ਚੁੱਕੋਗੇ ਦੁਬਾਰਾ?
ਨਹੀਂ, ਅਸੀਂ ਹਰ ਮੰਚ ਤੋਂ ਚੁੱਕਦੇ ਹਾਂ ਉਹਨੂੰ, ਅੱਜ ਵੀ ਹਰ ਮੰਚ ਤੋਂ ਪੁਰਜ਼ੋਰ ਤਰੀਕੇ ਨਾਲ ਚੁੱਕਿਆ ਜਾਂਦਾ ਆ। ਅਸੀਂ ਸਿਰਫ ਇੱਕ ਸੰਵਿਧਾਨਿਕ ਦਾਇਰੇ ਦੇ ਵਿੱਚ ਰਹਿ ਕੇ ਹੀ ਆਪਣੀ ਗੱਲ ਕਹਿ ਸਕਦੇ ਹਾਂ। ਹੁਣ ਡਾਇਰੈਕਟ ਕਿਸੇ ਨਾਲ ਝਗੜਾ ਨਹੀਂ ਕਰ ਸਕਦੇ ਡਾਂਗ ਲੈ ਕੇ ਕਿ ਕਿਸੇ ਦੇ ਸਿਰ 'ਚ ਡਾਂਗ ਮਾਰ ਦੋ ਜਾ ਕੇ ਸਾਨੂੰ ਐਮ ਐਸ ਪੀ ਦੇ। ਇਹ ਸੰਵਿਧਾਨਿਕ ਲੜਾਈ ਹੈ, ਇਹ ਵੈਸੇ ਆਹਮਣੇ ਸਾਹਮਣੇ ਦੀ ਲੜਾਈ ਨਹੀਂ ਹੈ।
ਨਹੀਂ, ਪਹਿਲੋਂ ਜਿੱਦਾਂ ਮੋਰਚੇ ਚੱਲਦੇ ਹੁੰਦੇ ਹਨ, ਕਿ ਮੋਰਚੇ ਲੱਗਣਗੇ ਦੁਬਾਰਾ ਦੋ ਹਜ਼ਾਰ ਸਤਾਈ ਤੋਂ ਪਹਿਲੋਂ?
ਨਹੀਂ, ਦੇਖੋ, ਇਹ ਤਾਂ ਬਿਲਕੁਲ ਸੰਯੁਕਤ ਕਿਸਾਨ ਮੋਰਚੇ ਦੀ ਜੋ ਗਾਈਡਲਾਈਨ ਹੋਊਗੀ, ਉਹ ਗਾਈਡਲਾਈਨ ਦੇ ਹੇਠਾਂ ਹੀ ਸਾਰੇ ਜਥੇਬੰਦੀਆਂ ਚੱਲਣਗੀਆਂ। ਔਰ ਜਿਵੇਂ ਸੰਯੁਕਤ ਕਿਸਾਨ ਮੋਰਚਾ ਦੇ ਵਿੱਚ ਬਣੂਗੀ, ਇਹ ਏਕਤਾ ਬਣੂਗੀ, ਜਿਸ ਹਿਸਾਬ ਨਾਲ ਉਹ ਕਹਿਣਗੇ ਉਸ ਹਿਸਾਬ ਨਾਲ ਅਲੱਗ-ਅਲੱਗ ਸੂਬਿਆਂ ਦੇ ਵਿੱਚ, ਕਿਉਂਕਿ ਅਲੱਗ-ਅਲੱਗ ਸਮੱਸਿਆਵਾਂ ਨੇ, ਯੂਪੀ ਦੀ ਸਮੱਸਿਆ ਅਲੱਗ ਹੈ, ਪੰਜਾਬ ਦੀ ਅਲੱਗ ਹੈ। ਯੂਪੀ ਦੀ ਸਮੱਸਿਆ ਨੂੰ ਲੈ ਕੇ ਅਸੀਂ ਜ਼ਰੂਰ ਗੱਲ ਕਰਾਂਗੇ। ਯੂਪੀ ਦੇ ਵਿੱਚ ਜਿਹੜਾ ਇੱਕ ਮੋਰਚਾ ਵੱਡਾ ਜ਼ਰੂਰ ਲੱਗਣਾ ਚਾਹੀਦਾ ਹੈ ਔਰ ਇੱਕ ਵੱਡੀ ਮੀਟਿੰਗ ਹੋਣੀ ਚਾਹੀਦੀ ਹੈ ਇਹ ਦੋ ਹਜ਼ਾਰ ਸਤਾਈ ਤੋਂ ਪਹਿਲਾਂ। ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਦੋ ਹਜ਼ਾਰ ਸਤਾਈ ਤੋਂ ਪਹਿਲਾਂ ਅਸੀਂ ਸਰਕਾਰ 'ਤੇ ਜ਼ਰੂਰ ਦਬਾਅ ਬਣਾਵਾਂਗੇ ਔਰ ਦਬਾਅ ਜਦੋਂ ਬਣੂਗਾ ਫਿਰ ਸਰਕਾਰ ਜ਼ਰੂਰ ਝੁਕੂਗੀ, ਇਹ ਸਾਨੂੰ ਪੂਰੀ ਆਸ ਹੈ। ਇਹ ਸੰਯੁਕਤ ਕਿਸਾਨ ਮੋਰਚੇ ਅਸੀਂ ਗੱਲ ਜ਼ਰੂਰ ਰੱਖਾਂਗੇ।
ਤੁਹਾਨੂੰ ਆਸ ਹੈ ਵੀ ਐਮ ਐਸ ਪੀ ਤੇ ਕਾਨੂੰਨ ਬਣੇਗਾ?
ਬਿਲਕੁਲ ਬਣੇਗਾ, ਐਮ ਐਸ ਪੀ 'ਤੇ ਕਾਨੂੰਨ ਬਣੇਗਾ। ਆਜ਼ਾਦੀ ਦੀ ਲੜਾਈ ਕਿੰਨੇ ਸਾਲ ਚੱਲੀ, ਆਖਿਰ ਨੂੰ ਆਜ਼ਾਦੀ ਮਿਲ ਗਈ ਨਾ। ਲੇਕਿਨ ਲੰਬਾ ਇਹ ਲੰਬਾ ਸੰਘਰਸ਼ ਹੁੰਦਾ ਹੈ, ਇਹਦੇ 'ਚ ਲੰਬੇ ਸੰਘਰਸ਼ ਚੱਲਦੇ ਆ, ਇਹਦੇ 'ਚ ਬਹੁਤ ਉਤਾਰ ਚੜ੍ਹਾਅ ਆਉਂਦੇ ਨੇ ਅਤੇ ਜੇ ਇੱਕ ਦਿਨ ਤਾਂ ਜ਼ਰੂਰ ਇਹ ਬਣੂਗਾ ਕਾਨੂੰਨ। ਔਰ ਕਿਸਾਨ ਜਿਹੜੇ ਹੈ ਉਹ ਜਿਵੇਂ ਪਹਿਲਾਂ ਕਿਸਾਨ ਮਜ਼ਬੂਤ ਸੀ, ਅੱਜ ਤੋਂ ਵੀਹ ਸਾਲ ਪਹਿਲਾਂ ਕਿਸਾਨ ਮਜ਼ਬੂਤ ਸੀ, ਅੱਜ ਕਿਸਾਨ ਬਹੁਤ ਕਮਜ਼ੋਰ ਹੈ, ਕਿਉਂਕਿ ਸਰਕਾਰਾਂ ਜਿਹੜਾ ਉਹ ਕਿਸਾਨ ਦੀ ਗੱਲ ਨਹੀਂ ਕਰਦੀਆਂ। ਤਾਂ ਕਿਸਾਨ ਜ਼ਰੂਰ ਮਜ਼ਬੂਤ ਹੋਊਗਾ। ਐਮ ਐਸ ਪੀ ਦੀ ਗਾਰੰਟੀ ਕਾਨੂੰਨ ਜਦੋਂ ਬਣ ਜੂਗਾ ਤਾਂ ਉਸ ਟਾਈਮ ਕਿਸਾਨ ਜਿਹੜਾ ਆਟੋਮੈਟਿਕਲੀ ਮਜ਼ਬੂਤ ਹੋ ਜਾਊਗਾ।
ਬਿਲਕੁਲ ਜੀ, ਆਸ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਕਿਸਾਨਾਂ ਦੇ ਹੱਕ ਮਿਲਣ। ਇਹ ਸਨ ਸਰਦਾਰ ਬਲਜਿੰਦਰ ਸਿੰਘ ਜੀ ਮਾਨ, ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਨੇ, ਕੁਝ ਸਵਾਲ ਕੀਤੇ ਨੇ, ਕੁਝ ਆਮ ਲੋਕ ਜਿਹੜੀ ਗੱਲਬਾਤ ਕਰਦੇ ਨੇ ਉਹ ਵਿਸ਼ੇ ਦੇ ਉੱਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਤਕੋਣੀਆਂ ਦੇ ਵਿਸ਼ੇਸ਼ ਕਰਕੇ ਜਾਣਕਾਰੀ ਲੈਣੀ ਚਾਹੁੰਦਾ ਸਾਂ ਵੀ ਇਸ ਇਸ ਸਮੇਂ ਸਥਿਤੀ ਉੱਥੋਂ ਦੀ ਪੋਜੀਸ਼ਨ ਕੀ ਚੱਲ ਰਹੀ ਆ। ਦੱਸਿਆ ਹੀ ਇਹਨਾਂ ਨੇ ਮਾਨ ਸਾਹਿਬ ਨੇ, ਕੋਈ ਸ਼ੱਕ ਨਹੀਂ ਬਹੁਤ ਸੋਹਣੀ ਲੜਾਈ ਲੜ ਰਹੇ ਆ, ਪਰ ਮੈਂ ਫਿਰ ਵੀ ਬੇਨਤੀ ਕਰਨੀ ਚਾਹਾਂਗਾ ਆਮ ਲੋਕਾਂ ਦੇ ਅੱਗੇ, ਕਿਸਾਨਾਂ ਦੇ ਅੱਗੇ, ਜਨਤਾ ਦੇ ਅੱਗੇ ਵੀ ਤੁਸੀਂ ਹਮੇਸ਼ਾ ਆਪਣੇ ਆਗੂ ਦੀ ਪਛਾਣ ਰੱਖ ਕੇ ਚੱਲੋ, ਕੌਣ ਤੁਹਾਡਾ ਇਸਤੇਮਾਲ ਕਰ ਰਿਹਾ ਔਰ ਕੌਣ ਤੁਹਾਡੇ ਹਿੱਤਾਂ ਦੀ ਲੜਾਈ ਲੜ ਰਿਹਾ ਵਾ। ਜੇ ਕੋਈ ਕਿਸਾਨਾਂ ਦਾ ਬਾਣਾ ਪਾ ਕੇ ਆਉਂਦਾ ਵਾ ਆਪਣੇ ਰਾਜਨੀਤੀ ਸਾਧਨ ਵਾਸਤੇ, ਉਹਨਾਂ ਤੋਂ ਸਾਵਧਾਨ ਹੋ ਜਾਓ, ਕਿਉਂਕਿ ਉਹ ਕਦੇ ਵੀ ਤੁਹਾਡੇ ਮਿੱਤ ਨਹੀਂ ਹੋ ਸਕਦੇ। ਕਦੀ ਉਹ ਚਿੱਟੀ ਪੱਗ ਬੰਨ੍ਹ ਕੇ ਆ ਗਏ, ਕਦੀ ਨੀਲੀ ਬੰਨ੍ਹ ਕੇ ਆ ਗਏ, ਕਦੀ ਲਾਲ ਬੰਨ੍ਹ ਕੇ ਆ ਗਏ, ਫਿਰ ਉਹਨਾਂ ਹਰੀ ਪੱਗ ਬੰਨ੍ਹ ਲਈ ਤੁਹਾਨੂੰ ਭਰਮਾਉਣ ਵਾਸਤੇ। ਉਹਨਾਂ ਦਾ ਮਕਸਦ ਸਿਰਫ ਤੇ ਸਿਰਫ ਰਾਜਨੀਤੀ ਹੁੰਦਾ ਵਾ ਔਰ ਜਿਹਦਾ ਆਪਣੇ ਹਿੱਤ ਵੱਡੇ ਹੋਣ ਦੂਜਿਆਂ ਦੇ ਹਿੱਤਾਂ ਨਾਲੋਂ, ਹਮੇਸ਼ਾ ਉਹ ਆਪਣੇ ਹਿੱਤਾਂ ਨੂੰ ਹੀ ਪਹਿਲ ਦਿੰਦਾ ਵਾ। ਉਹਨਾਂ ਨੇ ਆਪਣੀ ਰਾਜਨੀਤੀ ਨੂੰ ਪਹਿਲ ਦੇਣੀ ਆ, ਉਹਨਾਂ ਨੇ ਤੁਹਾਡੇ ਹਿੱਤ ਜਿਹੜੇ ਆ ਜਦੋਂ ਵੀ ਮੌਕਾ ਲੱਗਾ ਵੇਚ ਦੇਣੇ ਆ ਔਰ ਪਹਿਲੋਂ ਵੀ ਤੁਹਾਡੇ ਅੱਗੇ ਬਹੁਤ ਸਾਰੇ ਉਦਾਹਰਨ ਨੇ, ਵੇਚਦੇ ਆਏ ਨੇ, ਵੇਚਦੇ ਰਹਿਣਗੇ। ਇਸ ਕਰਕੇ ਉਹਨਾਂ ਤੋਂ ਸਾਵਧਾਨ ਹੋਣ ਦੀ ਲੋੜ ਆ। ਪਰ ਕਿਸਾਨਾਂ ਨੂੰ ਏਕਾ ਰੱਖਣ ਦੀ ਲੋੜ ਹੈ। ਏਕਾ ਰੱਖ ਕੇ ਔਰ ਆਪਣੇ ਜਿਹੜੇ ਆਗੂ ਨੇ, ਜਿਹੜੇ ਉਹਨਾਂ ਦੇ ਸਹੀ ਆਗੂ ਨੇ, ਜਿਹੜੇ ਉਹਨਾਂ ਦੀ ਲੜਾਈ ਲੜ ਰਹੇ ਨੇ, ਜਿਹੜੇ ਗੈਰ ਰਾਜਨੀਤਿਕ ਨੇ, ਠੀਕ ਹੈ ਜੀ, ਜਥੇਬੰਦੀਆਂ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲੋ, ਹਮੇਸ਼ਾ ਉਹਨਾਂ ਦੇ ਨਾਲ ਚੱਲੋ, ਉਹਨਾਂ ਨੂੰ ਮਜ਼ਬੂਤ ਕਰੋ। ਜੇ ਉਹ ਮਜ਼ਬੂਤ ਹੋਣਗੇ, ਤੁਹਾਡੀ ਮਜ਼ਬੂਤੀ ਤਾਂ ਹੀ ਹੋਏਗੀ, ਨਹੀਂ ਤੇ ਜਿਵੇਂ ਟਿਕੈਤ ਸਾਹਿਬ ਕਹਿੰਦੇ ਹੁੰਦੇ ਨੇ, ਸਰਕਾਰ ਚਾਹੁੰਦੀ ਆ ਵੀ ਰੋਟੀ ਨੂੰ ਤਿਜੋਰੀ ਦੇ ਵਿੱਚ ਰੱਖਣਾ, ਉਹ ਰੋਟੀ ਨੂੰ ਤਿਜੋਰੀ ਦੇ ਵਿੱਚ ਬੰਦ ਕਰਨਾ ਚਾਹੁੰਦੀ ਆ, ਫਿਰ ਉਹ ਤਿਜੋਰੀ ਦੀ ਕੁੰਜੀ ਜਿਹੜੀ ਆ ਸਿਰਫ ਅਮੀਰ ਬੰਦਿਆਂ ਕੋਲ ਹੀ ਹੋਏਗੀ, ਗਰੀਬ ਜਿਹੜੇ ਨੇ ਭੁੱਖੇ ਮਰਨਗੇ, ਕਿਸਾਨ ਵੀ ਜਿਹੜੇ ਨੇ ਉਹਨਾਂ ਦੇ ਵੀ ਹਿੱਤਾਂ ਦੀ ਕੋਈ ਗੱਲ ਨਹੀਂ ਕਰੇਗਾ, ਕੋਈ ਰਾਖੀ ਨਹੀਂ ਕਰੇਗਾ। ਇਸ ਕਰਕੇ ਤੁਸੀਂ ਆਪਣੇ ਆਗੂਆਂ ਨੂੰ, ਆਪਣੀਆਂ ਜਥੇਬੰਦੀਆਂ ਜਿਹੜੀਆਂ ਤੁਹਾਡੀਆਂ ਆਪਣੀਆਂ ਜਥੇਬੰਦੀਆਂ ਨੇ, ਉਹਨਾਂ ਨੂੰ ਮਜ਼ਬੂਤ ਕਰਕੇ ਚੱਲੋ। ਮੇਰੇ ਨਾਲ ਨੇ ਸਰਦਾਰ ਬਲਜਿੰਦਰ ਸਿੰਘ ਜੀ ਮਾਨ, ਮੈਂ ਹਾਂ ਬਘੇਲ ਸਿੰਘ ਕਾਲੋਂ।
ਖਾਲਸਾ ਵਾਹਿਗੁਰੂ।
ਵਾਹਿਗੁਰੂ।